ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ ਚੋਂ ਆਪਾਂ ਕਵਰ ਕਰ ਰਹੇ ਆ, ਜਿਹਦੇ ਚ ਚਾਰ ਨਗ ਆ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਨਗ ਆ, ਦੋ ਸੂਏ ਸਵਾਏ ਆ ਜੀ ਤੇ ਇੱਕ ਗੱਭਣ ਤਿਆਰ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ ਤਾਂ ਆ ਕੇ ਤਸੱਲੀ ਪਰਖ ਤੁਸੀਂ ਵੀਰੇ ਆਪ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਤ ਸਿੰਘ ਜੀ, ਇਹ ਸ਼ਹਿਰ ਮੋਗਾ ਜੀ, ਕੈਮਰੇ ਸਕੂਲ ਦੀ ਬੈਕ ਸਾਈਡ, ਰਾਧਾ ਸਵਾਮੀ ਡੇਰੇ ਦੇ ਕੋਲ ਜੀ।
ਰਾਧਾ ਸਵਾਮੀ ਤੇ ਨੇੜੇ ਵੀਰੇ ਬਿਜਲੀ ਵਾਲਾ ਗ੍ਰਿਡ ਵੀ ਆ ਜਾਂਦਾ, ਚੈੱਕ ਕਰ ਸਕਦੇ ਹੋ, ਤੁਹਾਨੂੰ ਬੈਕ ਸਾਈਡ ਤੇ ਦਿਖਦਾ ਹੋਊਗਾ। ਠੀਕ ਹੈ ਜੀ, ਚਾਰ ਨਗ ਆ ਬਾਈ ਅੱਜ?
ਹਾਂਜੀ, ਚਾਰ ਨਗ ਆ ਜੀ।
ਇਧਰੋਂ ਹੀ ਸ਼ੁਰੂ ਕਰਦੇ ਆਪਾਂ ਸੂਏ ਸਵਾਏ ਨਗ ਤੋਂ। ਸੂਆ ਕਿੰਨਵਾਂ ਜੀ ਇਹਦਾ?
ਸੂਆ ਪਹਿਲਾ ਜੀ।
ਕਦੋਂ ਸੂਈ ਆ ਜੀ ਇਹ?
ਸੂਈ ਨੂੰ ਚੌਦਾਂ ਕੁ ਦਿਨ ਹੋ ਗਏ ਜੀ।
ਬੱਚਾ ਕੀ ਆ ਜੀ?
ਬੱਚਾ ਮਗਰ ਵੱਛੀ ਹੈ ਜੀ।
ਵੱਛੀ ਆ।
ਹਾਂਜੀ।
ਜੇਰ ਕੰਪਲੀਟ ਆ ਬਾਈ?
ਜੇਰ ਕੰਪਲੀਟ ਹੈ ਜੀ, ਜੇਰ ਦੀ ਗਾਰੰਟੀ।
ਕਿੰਨਾ ਨੈਟ ਦੁੱਧ ਤਿਆਰ ਆ ਜੀ?
ਦੁੱਧ ਤੇਰਾਂ ਕਿਲੋ ਆਈ ਹੁਣ।
ਜੋਖ ਦਾਂਗੇ ਜੀ?
ਹਾਂਜੀ, ਬਾਰਾਂ ਕਿਲੋ ਜੋਕ ਕੇ ਕੋਈ ਲੈ ਜੇ।
ਠੀਕ ਆ। ਤੇ ਬਾਈ ਜਿਹੜੇ ਆ ਟੈਮਕ ਨੇ ਜੀ ਵੈਸੇ ਹੀ ਆ ਇਹ?
ਇਹਨਾਂ 'ਚ ਕੋਈ ਨਹੀਂ ਚੱਲਦਾ ਬਾਈ।
ਠੀਕ ਆ। ਤੇ ਤੜਕੇ ਬਾਈ ਕਿੰਨੇ ਵਜੇ ਚਵਾਈ ਕੀਤੀ ਸੀ ਇਹਦੀ?
ਤੜਕੇ ਕੀਤੀ ਹੈ ਛੇ ਵਜੇ ਜੀ।
ਠੀਕ ਆ, ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ ਵੀਰੇ, ਦਸ ਵੱਜ ਕੇ ਤੇ ਸੰਤਾਲੀ ਮਿੰਟ ਹੋ ਗਏ। ਨਾਲ ਦੀ ਨਾਲ ਤੋਰਦੀ ਬਈ ਇਹਨੂੰ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ, ਹਜੇ ਸਮਾਂ ਥੋੜਾ ਹੀ ਹੋਇਆ ਚਵਾਈ ਹੋਈ ਨੂੰ ਤੇ ਸ਼ਾਮ ਤੱਕ ਐਨ ਹਵਾਨਾ ਭਰ ਲੈਣਾ ਕਰਮ ਵਾਲੀ ਨੂੰ। ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਕਿ ਬੱਚਾ ਤੁਹਾਨੂੰ ਮਗਰ ਫੀਮੇਲ ਕਾਫ ਮਿਲ ਜਾਣਾ ਵੀਰੇ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਮੋਟਾ ਗੁਲਾਬੀ ਥਣ। ਦੁੱਧ ਕਿੰਨਾ ਦੱਸਿਆ ਸੀ ਬਾਈ?
ਦੁੱਧ ਤੇਰਾਂ ਕਿਲੋ ਬਾਈ, ਬਾਰਾਂ ਕਿਲੋ ਮੰਨ ਕੇ ਆ ਜੇ ਕੋਈ।
ਫੈਟ ਵੀ ਚੰਗੀ ਆਉਂਦੀ ਹੋਊ ਹਨਾ?
ਫੈਟ ਚੰਗੀ ਬਾਈ।
ਹੂੰ, ਫਾਇਦਾ ਹੋ ਜਾਂਦਾ ਬਈ ਜਦੋਂ ਚੰਗੀ ਫੈਟ ਵਾਲਾ ਦੁੱਧ ਹੋਵੇ, ਜਿਹਨੇ ਸਿੰਗਲ ਨਗ ਰੱਖਣਾ ਹਨਾ, ਤੇ ਉਹਦੇ ਵਾਸਤੇ ਫਾਇਦੇ ਵਾਲੀ ਗੱਲ ਹੋ ਜਾਂਦੀ ਆ। ਥਣ ਭਾਂਡੇ ਦੀ ਪੂਰੀ ਸਾਫ ਆ, ਥਣ ਤੁਸੀਂ ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਠੰਡੀ ਸੀਲ ਦੀ ਵੀ ਗਾਰੰਟੀ ਆ ਬਾਈ?
ਠੰਡੀ ਸੀਲ ਬਾਈ ਪੂਰੀ ਆਈ, ਭਾਵੇਂ ਹੁਣੇ ਬਹਿ ਜਾਓ ਥੱਲੇ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਜੀ ਇਹਦੇ?
ਮੰਗਣ ਨੂੰ ਆਪਾਂ ਸੱਠ ਮੰਗਦੇ ਆ, ਅਠਵੰਜਾ ਚ ਮਾਣ ਤਾਨ ਕਰ ਦਿਆਂਗੇ, ਕੋਈ ਬੰਦਾ ਫੋਨ ਲਾਵੇ।
ਹਾਂਜੀ। ਠੀਕ ਆ, ਜਾਨੀ ਮੋੜਦੇ ਨੀ ਗੇ।
ਹਾਂਜੀ, ਮੋੜਦੇ ਨਹੀਂ।
ਠੀਕ ਆ।
ਆਪਣੇ ਕੋਲ ਥੋੜੀ ਨਾ ਜਗ੍ਹਾ ਦੀ ਦਿੱਕ- ਦਿੱਕਤ ਆ ਤਾਂ ਕਰਕੇ।
ਠੀਕ ਆ, ਤਾਂ ਸੇਲ ਕਰ ਰਹੇ ਆ ਆਪਾਂ, ਕਿਉਂਕਿ ਪਸ਼ੂ ਆ ਕਾਫੀ ਗਿਣਤੀ 'ਚ ਆ, ਜਗ੍ਹਾ ਦੀ ਦਿੱਕਤ ਆ।
ਹਾਂਜੀ।
ਅਠਵੰਜਾ ਹਜ਼ਾਰ ਰੁਪਏ ਚੋਂ ਆਪਾਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਨਗ ਨੰਬਰ ਆ ਗਿਆ ਬਾਈ ਦੋ, ਇਹਦਾ ਸੂਆ ਕਿੰਨਾ ਜੀ?
ਇਹ ਦੂਜੇ ਸੂਏ ਬਾਈ।
ਇਹ ਵੀ ਸੂਈ ਵੀ ਹੈ ਜੀ?
ਹਾਂਜੀ।
ਕਦੋਂ ਸੂਈ ਹੈ ਜੀ?
ਇਹ ਦੋ ਤਰੀਕ ਨੂੰ ਸੂਈ ਆ ਬਾਈ।
ਅੱਜ ਤਰੀਕ ਕਿੰਨੀ ਹੋ ਗਈ ਹੈ ਬਾਈ?
ਅੱਜ ਬਾਰਾਂ ਹੋ ਗਈ।
ਬਾਰਾਂ ਹੋ ਗਈ ਜੀ, ਠੀਕ ਆ।
ਹਾਂਜੀ, ਤੇਰਾਂ।
ਤੇਰਾਂ ਤਰੀਕ ਹੋ ਗਈ।
ਹਾਂਜੀ।
ਤੇ ਇਹਦਾ ਬੱਚਾ ਬਾਈ?
ਬੱਚਾ ਐਕਸਪਾਇਰ ਹੋ ਗਿਆ ਬਾਈ, ਉਹਨੂੰ ਪਤਾ ਨਹੀਂ ਅਟੈਕ ਹੋ ਗਿਆ, ਮੂੰਹ ਚੋਂ ਖੂਨ ਆਉਣ ਲੱਗ ਗਿਆ ਜੀ, ਖੜਾ ਖੜਾ ਡੈਥ ਹੋ ਗਈ ਉਹਦੀ।
ਠੀਕ ਆ। ਠੀਕ ਆ ਜੀ।
ਹਾਂਜੀ।
ਤੇ ਕਿੰਨਾ ਨੈਟ ਦੁੱਧ ਤਿਆਰ ਆ?
ਦੁੱਧ ਇਹਦੇ ਥੱਲੇ ਵੀ ਤੇਰਾਂ ਕਿਲੋ ਹੀ ਆ ਜੀ।
ਜੋਖ ਦਾਂਗੇ ਜੀ?
ਹਾਂਜੀ।
ਜੇ ਕੋਈ ਵੀਰ ਆਪਦਾ ਡਾਕਟਰ ਸਾਹਿਬਾਨ ਲਿਆ ਕੇ ਚੈੱਕ ਕਰਾਉਣਾ ਚਾਹੁੰਦਾ ਹੋਵੇ ਅੰਦਰੋਂ ਬਈ ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਕਰਾ ਸਕਦਾ ਬਾਈ। ਕਰਾ ਸਕਦਾ ਬਾਈ, ਇਹ ਮੈਲਾ ਚੱਲਿਆ ਕੱਲ ਹੀ।
ਕਣ ਚੱਲਿਆ ਹੀ ਆ।
ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਬੱਚਾ ਇਹਦਾ ਐਕਸਪਾਇਰੀ ਆ ਜੀ। ਨੈਟ ਇਹਦੇ ਥੱਲੇ ਵੀ ਤੇਰਾਂ ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਹੋ, ਚਾਹੇ ਦੋ ਟਾਈਮ ਕਰ ਲਿਓ, ਚਾਰ ਕਰ ਲਿਓ ਤੇ ਚਾਹੇ ਛੇ ਕਰ ਲਿਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂਕ ਇਹਦੇ ਵੀ ਨਹੀਂ ਭੋਰਾ।
ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ, ਸ਼ਾਮ ਤੱਕ ਹਵਾਨੇ ਸੋਹਣੇ ਤਿਆਰ ਕਰ ਲੈਣੇ ਆ ਜੀ। ਬਾਕੀ ਚੰਗੀ ਆ ਵੈੜ ਵੀਰੇ, ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲਦਾ। ਬਾਈ ਦੱਸਦਾ ਕਿ ਜਗ੍ਹਾ ਦੀ ਦਿੱਕਤ ਕਾਰਨ ਆਪਾਂ ਨਗ ਵਿੱਚੋਂ ਸੇਲ ਕਰਨੇ ਆ, ਕਿਉਂਕਿ ਥੋੜੀ ਜੀ ਬੰਨਣ ਕਰਨ 'ਚ ਜੇ ਪਸ਼ੂ ਖੁੱਲਾ ਬੱਝਿਆ ਹੋਵੇ ਤਾਂ ਚਲੋ ਸਾਂਭ ਸੰਭਾਲ ਸੌਖੀ ਹੋ ਜਾਂਦੀ ਆ, ਜ਼ਿਆਦਾ ਪਸ਼ੂਆਂ 'ਚ ਸਾਂਭ ਸੰਭਾਲ ਕਰਨੀ ਔਖੀ ਹੁੰਦੀ ਆ। ਤੇ ਇਹਦੀ ਕੀਮਤ ਬਾਈ
ਇਹਦੀ ਵੀ ਸੱਠ ਹੀ ਆ ਬਈ, ਇਹਦਾ ਵੀ ਅਠਵੰਜਾ ਚ ਮਾਨਤਨ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ? ਠੀਕ ਆ ਬਾਈ। ਨਗ ਨੰਬਰ ਆ ਗਿਆ ਬਾਈ ਆਪਣਾ ਤਿੰਨ।
ਹਾਂਜੀ,
ਇਹਦਾ ਸੂਆ ਕਿੰਨਾ ਜੀ?
ਇਹ ਮੰਨਣ ਨੂੰ ਜਿੰਨਾ ਮਰਜ਼ੀ ਮੰਨ ਲਓ, ਆਪਾਂ ਦੂਜਾ ਸੂਆ ਮੰਨ ਕੇ ਲਈ ਸੀ ਪਿਛਲੇ।
ਪਿਛਲੇ ਸੂਏ।
ਹਾਂਜੀ, ਹੁਣ ਸਾਢੇ ਤਿੰਨਾਂ ਮਹੀਨੇ ਦੇ ਗੱਭਣ ਆਈ।
ਠੀਕ ਆ, ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦਸ ਕਿਲੋ ਆਈ, ਅੱਠ ਕਿਲੋ ਮੰਨ ਕੇ ਕੋਈ ਵੀ ਆ ਜੇ।
ਅੱਠ ਕਿਲੋ ਮੰਨ ਕੇ ਆ ਜੇ।
ਹਾਂਜੀ,
ਠੀਕ ਆ, ਥਣਾ ਦੀ ਓਕੇ ਆ ਜਮਾ?
ਥਣਾ ਦੀ ਓਕੇ ਬਈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸਾਢੇ ਤਿੰਨ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ ਅੱਠ ਕਿਲੋ ਆ, ਜਾਨੀ ਅੱਠ ਕਿਲੋ ਦੀ ਤੁਸੀਂ ਮਿਲਕਿੰਗ ਕਰ ਸਕਦੇ। ਤੇ ਸੱਜਰ ਦਾ ਬਾਈ ਇਹਦਾ ਕੀ ਰਿਕਾਰਡ ਰਿਹਾ ਜੀ?
ਸੱਜਰ ਸੋਲਾਂ ਕਿਲੋ ਆਈ।
ਸੋਲਾਂ ਕਿਲੋ ਜੀ।
ਹਾਂਜੀ
ਠੀਕ ਆ, ਸੱਜਰ ਦਾ ਰਿਕਾਰਡ ਬਾਈ ਦੱਸਦਾ ਕਿ ਇਹਦਾ ਸੋਲਾਂ ਕਿਲੋ ਦਾ। ਬਾਕੀ ਥਣ ਭਾਂਡੇ ਦੀ ਹਨਾ ਬਾਈ ਪੂਰੀ ਸਾਫ ਆ।
ਹਾਂਜੀ ਬਈ,
ਲੈ ਚੱਲੀ ਵੀਰੇ। ਸੋਲਾਂ ਵੀ ਬਾਈ ਚੰਗੀ ਫੈਟ ਵਾਲਾ ਹੀ ਹੋਣਾ ਹਨਾ ਇਹਦਾ।
ਚੰਗੀ ਵਾਲਾ ਬਈ, ਦੁੱਧ ਨਾਲੇ ਚਿੱਟਾ ਇਹਦਾ।
ਚਿੱਟਾ ਦੁੱਧ, ਸਹੀ ਗੱਲ, ਮੱਝਾਂ ਵਰਗਾ ਹੀ ਦੁੱਧ ਆ। ਤੇ ਜੇ ਮੰਨ ਲਓ ਹੁਣ ਸੋਲਾਂ ਸਤਾਰਾਂ ਕਿਲੋ ਵਾਲੀ ਮੱਝ ਲੱਗੇ ਤਾਂ ਬਾਹਲੇ ਰੁਪਈਆਂ ਦੀ ਆਊਗੀ। ਕਈ ਵਾਰ ਕਿਸੇ ਵੀਰ ਦਾ ਬਜਟ ਥੋੜਾ ਹੁੰਦਾ, ਥੋੜੇ ਪੈਸੇ ਥੋੜੀ ਰਕਮ ਲਾਉਣੀ ਹੁੰਦੀ ਆ, ਤਾਂ ਉਹਦੇ ਵਾਸਤੇ ਚੰਗੀ ਚੀਜ਼ ਆ। ਫੈਟ ਮਿਲ ਜਾਣੀ ਤੁਹਾਨੂੰ ਚੰਗੀ ਵੀਰੇ ਦੀ। ਠੀਕ ਹੈ ਜੀ। ਗੱਬਣ ਪਾਸ ਵੀ ਮਿਲ ਜਾਣੀ ਆ ਉਹ ਜਦੋਂ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲੈ ਕੇ ਆਉਂਗੇ ਤੇ ਗੱਬਣ ਪਾਸ ਵੀ ਕਰ।
ਆਪਾਂ ਚੈੱਕ ਕਰਾਈ ਹੋਈ, ਠੰਡਾ ਟੀਕਾ ਲਵਾਇਆ ਹੋਇਆ।
ਠੀਕ ਆ। ਤੇ ਇਹਦੀ ਡਿਮਾਂਡ ਬਾਈ?
ਹਾਂਜੀ, ਇਹਦੀ ਡਿਮਾਂਡ ਹੈਗੀ ਬਵੰਜਾ ਹਜ਼ਾਰ ਹੀ, ਉਣੰਜਾ ਚੋਂ ਮਾਨਤਨ ਕਰ ਦਿਆਂਗੇ।
ਬਵੰਜਾ ਹਜ਼ਾਰ, ਉਣੰਜਾ ਹਜ਼ਾਰ ਚੋਂ।
ਹਾਂਜੀ,
ਠੀਕ ਆ ਬਾਈ, ਉਣੰਜਾ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਮਾਨਦਾਨ ਕਰ ਦਾਂਗੇ। ਤੇ ਨਗ ਨੰਬਰ ਆ ਗਿਆ ਬਾਈ ਆਪਣਾ ਚਾਰ। ਇਹਦਾ ਸੂਆ ਕਿੰਨਾ ਜੀ?
ਇਹ ਮੰਨਣ ਨੂੰ ਬੰਦਾ ਦੂਜੇ ਮੰਨ ਲਵੇ, ਤੀਜੇ ਮਾ ਹੈਗੀ, ਦੂਜੇ ਸੂਏ ਸਹੀ ਹੈ।
ਠੀਕ ਆ, ਸਹੀ ਦੂਜੇ ਸੂਏ ਆ।
ਹਾਂਜੀ ਹਾਂਜੀ, ਸਮਾਂ ਅਜੇ ਹਫਤਾ ਲੈ ਜੂ ਜੀ, ਖੁੱਲਾ ਜੀ, ਪੂਰੀ ਆਪਣੀ ਗਰੰਟੀ ਹੈ ਜੀ।
ਕਿੰਨਾ ਸਮਾਂ ਕੱਢਦੀ ਆ ਜੀ? ਖੁੱਲਾ ਲੈ ਜੂ। ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ? ਲੈ ਚੱਲੀ ਵੀਰੇ। ਥਣਾ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਇਹਦੀ ਫੁੱਲ ਗਾਰੰਟੀ ਆ, ਬੇਫਿਕਰ ਹੋ ਜੋ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਹਵਾਨੇ ਦੀ ਫਿਟਨੈਸ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ। ਲਿਆਇਓ ਵੀਰੇ, ਮੋੜ ਲਿਆਈ। ਸੋਹਣੇ ਸਾਈਜ਼ ਦਾ ਥਣ ਲੱਗਿਆ ਵਾ। ਰੰਗ ਪ੍ਰਿੰਟ ਤੁਹਾਡੇ ਸਾਹਮਣੇ ਆ ਵੀਰੇ, ਕੁਆਲਿਟੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਫਿੱਟ ਫਿੱਟ ਲੇਵੇ ਦੀ ਆ। ਤੇ ਜਦੋਂ ਵੀਰੇ ਹਜੇ ਚਾਰ ਪੰਜ ਦਿਨ ਹਫਤਾ ਪਿਆ ਤੇ ਉਦੋਂ ਤੀਕਰ ਤਾਂ ਸਾਰੀ ਵਲ ਢਿੱਲ ਕਰਮ ਵਾਲੀ ਨੇ ਕੱਢ ਲੈਣੀ ਆ। ਤੇ ਇਹਦੀ ਬਈ ਜਾਇਜ਼ ਜੀ ਡਿਮਾਂਡ
ਇਹਦੀ ਬਈ ਡਿਮਾਂਡ ਹੈਗੀ ਪੈਂਹਠ ਹਜ਼ਾਰ ਰੁਪਏ ਜੀ, ਬਾਅਦ ਚ ਆਪਾਂ ਮਾਨਤਾਨ ਕਰ ਦਿਆਂਗੇ।
ਹੋ ਜੂ, ਬਾਅਦ ਚੋਂ ਮਾਣ ਤਾਨ ਹੋ ਜੂਗਾ।
ਹਾਂਜੀ।
ਠੀਕ ਆ। ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ, ਫਿੱਟ ਬਹਿੰਦਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।